ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਂ ਦਾ ਸੰਘਰਸ਼ ਤੇ ਸਫਲਤਾ। ਇੱਕ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ, ਜੋ ਕਿ ਬਹੁਤ ਹੀ ਬੁੱਧੀਮਾਨ, ਸਮਝਦਾਰ ਅਤੇ ਚੰਗੇ ਮਾੜੇ ਦੀ ਪਰਖ ਚੰਗੀ ਤਰ੍ਹਾਂ ਕਰਨ ਵਾਲੀ ਸੀ। ਉਹ ਹਰ ਕੰਮ ਵਿੱਚ ਤੇਜ਼ ਸੀ। ਉਸ ਨੂੰ ਚਾਦਰਾਂ, ਫੁਲਕਾਰੀਆਂ ਕੱਢਣੀਆਂ, ਦਰੀਆਂ ਬੁਣਨੀਆਂ ਤੇ ਘਰ ਦੇ ਸਾਰੇ ਕੰਮ ਕਰਨੇ ਆਉਂਦੇ ਸੀ। ਅਠਾਰਾਂ ਕੁ ਸਾਲ ਟੱਪਦਿਆਂ ਹੀ ਉਸਦੇ ਪਿਤਾ ਨੇ ਉਸਦਾ ਵਿਆਹ ਦਾ ਕਾਰਜ ਰਚਾ ਦਿੱਤਾ। ਉਸਦਾ ਪਤੀ ਵੀਹ ਕੁ ਸਾਲਾਂ ਦਾ ਸੀ, ਜੋ ਕਿ ਆਪਣੇ ਫਰਜ਼ਾਂ ਪ੍ਰਤੀ ਬਹੁਤ ਲਾਪਰਵਾਹ ਤੇ ਆਪਣੇ ਦੋਸਤਾਂ ਨਾਲ ਘੁੰਮਣ ਫਿਰਨ ਦਾ ਆਦੀ ਸੀ। ਉਸ ਕੁੜੀ ਨੇ ਸਹੁਰੇ ਘਰ ਆ ਕੇ ਵੀ ਆਪਣੇ ਹਰ ਫਰਜ਼ ਨਿਭਾਏ। ਸਹੁਰਾ ਪਰਿਵਾਰ ਉਸਨੂੰ ਬਹੁਤ ਪਿਆਰ ਕਰਦਾ ਸੀ, ਪਰ ਉਸਦਾ ਪਤੀ ਹੌਲੀ-ਹੌਲੀ ਆਪਣੇ ਦੋਸਤਾਂ ਨਾਲ ਰਲ ਕੇ ਦਾਰੂ ਪੀਣ ਲੱਗ ਪਿਆ ਤੇ ਹੋਰ ਛੋਟੇ-ਮੋਟੇ ਨਸ਼ੇ ਪੱਤੇ ਕਰਨ ਲੱਗ ਪਿਆ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਉਸਦਾ ਪਤੀ ਬਹੁਤ ਹੀ ਨਰਮ ਦਿਲ ਤੇ ਹਮਦਰਦੀ ਵਾਲਾ ਸੀ, ਪਰ ਉਸਦੀ ਮਾੜੀ ਸੰਗਤ ਨੇ ਉਸਨੂੰ ਵਿਗਾੜ ਕੇ ਰੱਖ ਦਿੱਤਾ ਸੀ। ਉਹ ਕੰਮ ਵਜੋਂ ਮਿਸਤਰੀ ਦਾ ਕੰਮ ਕਰਦਾ ਸੀ, ਪਰ ਦਾਰੂ ਦੀ ਮਾੜੀ ਲਤ ਕਰਕੇ ਉਸਦੀ ਕਮਾਈ ਨਾਲ ਘਰ ਖਰਚ ਹੀ ਮਸਾਂ ਪੂਰਾ ਹੁੰਦਾ ਸੀ। ਉਸਦੇ ਪਤੀ ਨੇ ਰੋਜ਼ ਰਾਤ ਨੂੰ ਦਾਰੂ ਪੀ ਕੇ ਆਉਣਾ ਤੇ ਘਰ ਵਿੱਚ ਕਲੇਸ਼ ਕਰਨ ਲੱਗ ਜਾਣਾ। ਕੁੜੀ ਵਿੱਚ ਬਹੁਤ ਸਹਿਣਸ਼ੀਲਤਾ ਹੋਣ ਕਰਕੇ ਉਹ ਸਭ ਕੁਝ ਚੁੱਪਚਾਪ ਸਹਿੰਦੀ ਗਈ। ਉਸਨੇ ਕਦੀ ਵੀ ਆਪਣੇ ਦਰਦ ਜਾ ਕੇ ਪੇਕੇ ਘਰ ਨਹੀਂ ਦੱਸੇ। ਕੁੜੀ ਨੇ ਸੋਚ ਰੱਖਿਆ ਸੀ ਕਿ ਉਹ ਇੱਕ ਦਿਨ ਇਹ ਸਭ ਹਾਲਾਤ ਬਦਲ ਕੇ ਰਹੇਗੀ। ਉਹ ਹੁਣ ਆਪਣੇ ਪਤੀ ਦੀ ਹਰ ਗੱਲ ਸਕਾਰਾਤਮਕ ਲੈਣ ਲੱਗ ਪਈ। ਫਿਰ ਸੰਤਾਨ ਵਜੋਂ ਉਸ ਕੋਲ ਦੋ ਮੁੰਡੇ ਤੇ ਇੱਕ ਕੁੜੀ ਹੋਈ। ਘਰ ਵਿੱਚ ਸਾਰੇ ਬਹੁਤ ਖੁਸ਼ ਸੀ ਕਿ ਉਸਦਾ ਪਤੀ ਦਿਨ ਵਿੱਚ ਤਾਂ ਆਪਣੇ ਬੱਚਿਆਂ ਨਾਲ ਖੁਸ਼ੀ-ਖੁਸ਼ੀ ਖੇਡਦਾ ਰਹਿੰਦਾ, ਪਰ ਸ਼ਾਮ ਨੂੰ ਉਹ ਜਦ ਆਪਣੇ ਦੋਸਤਾਂ ਨਾਲ ਪੀ ਖਾ ਕੇ ਆਉਂਦਾ ਤਾਂ ਘਰ ਆ ਕੇ ਛੋਟੀ ਜਿਹੀ ਗੱਲ 'ਤੇ ਕਲੇਸ਼ ਕਰਨ ਲੱਗ ਜਾਂਦਾ। ਜਦ ਬੱਚਿਆਂ ਨੂੰ ਸੋਝੀ ਆਉਣ ਲੱਗੀ ਤਾਂ ਆਪਣੇ ਪਿਤਾ ਦੇ ਇਸ ਰੋਜ਼-ਰੋਜ਼ ਦੇ ਵਰਤਾਓ ਨੂੰ ਦੇਖ ਕੇ ਬਹੁਤ ਡਰੇ-ਡਰੇ ਤੇ ਸਹਿਮੇ ਰਹਿੰਦੇ ਸੀ। ਘਰ ਦੇ ਹਾਲਾਤ ਬਹੁਤ ਗਰੀਬੀ ਰੇਖਾ ਵਾਲੇ ਰਹਿਣ ਲੱਗ ਪਏ। ਪਰ ਉਸ ਵੇਲੇ ਕੁੜੀ ਜਾਣੇ ਕਿ ਉਸਨੇ ਬੱਚਿਆਂ ਦੀ ਮਾਂ ਨੇ ਆਪਣੇ ਬੱਚਿਆਂ ਨੂੰ ਹਰ ਵੇਲੇ ਹੌਸਲਾ ਦਿੱਤਾ ਦਿੱਤਾ ਤੇ ਸਮਝਾਇਆ। ਕੁੜੀ ਸੋਚ ਰੱਖਦੀ ਸੀ ਕਿ ਫਿਰ ਕੀ ਹੋਇਆ ਜੇ ਮੇਰਾ ਪਤੀ ਸ਼ਰਾਬੀ ਹੈ, ਮੈਂ ਆਪਣੇ ਬੱਚਿਆਂ ਨੂੰ ਤਾਂ ਸਹੀ ਰੱਖ ਸਕਦੀ ਹਾਂ। ਆਉਣ ਵਾਲੇ ਸਮੇਂ ਵਿੱਚ ਇਹਨਾਂ ਬੱਚਿਆਂ ਨੇ ਸਾਡਾ ਸਹਾਰਾ ਬਣਨਾ ਹੈ। ਇਹਨਾਂ ਬੱਚਿਆਂ ਨੇ ਹੀ ਸਾਡਾ ਆਉਣ ਵਾਲਾ ਭਵਿੱਖ ਸੰਵਾਰਨਾ ਹੈ। ਮਾਂ ਰੋਜ਼ ਆਪਣੇ ਬੱਚਿਆਂ ਨੂੰ ਚੰਗੀ ਨਸੀਹਤ ਦਿੰਦੀ ਰਹਿੰਦੀ ਕਿ ਕਿਵੇਂ ਚੰਗੀ ਸੋਚ ਨਾਲ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ, ਵੱਡਿਆਂ ਦੇ ਅੱਗੇ ਨਹੀਂ ਬੋਲਣਾ ਤੇ ਸਭ ਦਾ ਤੇ ਮਾਤਾ-ਪਿਤਾ ਦਾ ਹਮੇਸ਼ਾ ਸਤਿਕਾਰ ਕਰਨਾ। ਬੱਚੇ ਅਤੇ ਮਾਂ ਆਪਣੀ ਮਾਂ ਦੀਆਂ ਗੱਲਾਂ ਉੱਤੇ ਅਮਲ ਕਰਦੇ ਹੋਏ ਇਸੇ ਤਰ੍ਹਾਂ ਵੱਡੇ ਹੁੰਦੇ ਗਏ। ਬੱਚੇ ਵੱਡੇ ਹੋ ਕੇ ਬਹੁਤ ਸੰਸਕਾਰੀ ਤੇ ਸੂਝਵਾਨ ਬਣੇ ਤੇ ਲੋਕਾਂ ਵਿੱਚ ਆਪਣੀ ਬਹੁਤ ਚੰਗੀ ਪਹਿਚਾਣ ਬਣਾਈ। ਇਹ ਸਭ ਦੇਖ ਕੇ ਉਹਨਾਂ ਦਾ ਪਿਤਾ ਵੀ ਆਪਣੇ ਵਰਤਾਓ 'ਤੇ ਸ਼ਰਮ ਮਹਿਸੂਸ ਕਰਨ ਲੱਗ ਪਿਆ ਤੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਵਿੱਚ ਲੱਗ ਪਿਆ। ਫਿਰ ਹੌਲੀ-ਹੌਲੀ ਉਹ ਸਾਰੇ ਛੋਟੇ-ਮੋਟੇ ਨਸ਼ੇ ਪੱਤੇ ਛੱਡ ਗਿਆ ਤੇ ਦਾਰੂ ਵੀ ਲਗਭਗ ਛੱਡ ਹੀ ਦਿੱਤੀ।
ਇਹ ਸਭ ਦੇਖ ਕੇ ਕੁੜੀ ਬਹੁਤ ਖੁਸ਼ ਹੋਈ। ਫਿਰ ਉਸਦੇ ਬੱਚੇ ਵੀ ਚੰਗੀ ਪੜ੍ਹਾਈ ਕਰਕੇ ਬਿਜ਼ਨਸ ਕਰਨ ਲੱਗ ਪਏ ਤੇ ਬੱਚਿਆਂ ਨੇ ਬਹੁਤ ਸ਼ੋਹਰਤ ਕਮਾਈ। ਉਸਦਾ ਪਤੀ ਵੀ ਦਾਰੂ, ਨਸ਼ੇ ਆਦਿ ਸਭ ਛੱਡ ਗਿਆ ਸੀ। ਅੰਤ ਨੂੰ ਘਰ ਬਹੁਤ ਖੁਸ਼ਹਾਲ ਹੋ ਗਿਆ ਸੀ। ਇੱਕ ਕੁੜੀ, ਔਰਤ, ਪਤਨੀ ਤੇ ਮਾਂ ਦੀ ਸੋਚ ਆਪਣੇ ਘਰ ਦੇ ਹਾਲਾਤ ਬਦਲਣ ਦੀ ਪੂਰੀ ਹੋਈ। ਅਖੀਰ ਨੂੰ ਇੱਕ ਮਾਂ ਆਪਣੇ ਸੰਘਰਸ਼ਾਂ ਉੱਤੇ ਜਿੱਤ ਪਾ ਕੇ ਸਫਲ ਹੋਈ ਤੇ ਆਪਣੇ ਘਰ ਨੂੰ ਨਰਕ ਤੋਂ ਸਵਰਗ ਬਣਾਉਣ ਵਿੱਚ ਸਫਲ ਹੋਈ। ਚੰਗਾ ਸਮਾਂ ਸਬਰ ਮੰਗਦਾ ਦੋਸਤੋ, ਤੇ ਔਰਤ ਵਿੱਚ ਬਹੁਤ ਸਹਿਣਸ਼ੀਲਤਾ ਤੇ ਸਬਰ ਹੁੰਦਾ। ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।